ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਅੱਲਾ ਹਾਫਿਜ਼। ਮੈਂ ਅੱਜ ਗੱਲ ਕਰਨੀ ਆ ਕਿ ਜਿਹੜੇ ਤਿਉਹਾਰ ਆ ਸਾਡੇ ਭਾਰਤ ਦੇ ਵਿੱਚ, ਉਹ ਮੋਸਟਲੀ ਬੰਦਿਆਂ ਨੂੰ ਪ੍ਰੈਫਰ ਕਰਦੇ ਆ। ਕੱਲ੍ਹ ਲੰਘ ਕੇ ਗਿਆ ਕਰਵਾ ਚੌਥ ਦਾ ਵਰਤ, ਉਹਦੇ ਬਾਰੇ ਮੈਂ ਕੱਲ੍ਹ ਵੀਡੀਓ ਬਣਾਈ ਸੀਗੀ, ਪਰ ਕੁਝ ਮੈਨੂੰ ਸੋਚਣ ਲਈ ਮਜਬੂਰ ਕਰ ਗਿਆ। ਵੈਸੇ ਬਹੁਤ ਸਾਰੇ ਤਿਉਹਾਰ ਆ ਜਿਹੜੇ ਭਾਰਤ ਦੇ, ਉਹ ਸੋਚਣ ਲਈ ਮਜਬੂਰ ਕਰਦੇ ਆ ਕਿ ਔਰਤ ਦੀ ਜਿਹੜੀ ਵੈਲਿਊ ਆ ਇਸ ਖਿੱਤੇ ਦੇ ਵਿੱਚ, ਇਸ ਭਾਰਤ ਦੇਸ਼ ਦੇ ਵਿੱਚ, ਉਹ ਪਹਿਲਾਂ ਤੋਂ ਹੀ ਜਿਹੜੀ ਬਹੁਤੀ ਵਧੀਆ ਨਹੀਂ ਸੀ। ਹਮੇਸ਼ਾ ਉਹਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਂਦਾ ਸੀ ਅਤੇ ਕਰਵਾਇਆ ਜਾਂਦਾ ਰਹਿੰਦਾ ਆ, ਹੁਣ ਵੀ ਇਸੇ ਤਰ੍ਹਾਂ ਹੀ ਚੱਲਦਾ ਆ। ਅਤੇ ਜਦੋਂ ਤਿਉਹਾਰ ਦੇਖਦੇ ਹਾਂ ਅਸੀਂ ਸਾਰੇ, ਉਹ ਇਸ ਤਰ੍ਹਾਂ ਦੇ ਬਣਾਏ ਹੋਏ ਆ, ਮਰਦ ਪ੍ਰਧਾਨ ਸਮਾਜ ਨੇ ਇਸ ਖਿੱਤੇ ਦੇ ਵਿੱਚ, ਇਸ ਭਾਰਤ ਦੇ ਵਿੱਚ ਇੱਦਾਂ ਦੇ ਤਿਉਹਾਰ ਬਣਾਏ ਆ ਜਿਹਦੇ ਵਿੱਚ ਔਰਤਾਂ ਨੂੰ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਸਾਡੇ, ਹਾਂ, ਉਹਨੂੰ ਪਿਆਰ ਦਾ ਨਾਮ ਜ਼ਰੂਰ ਦੇ ਦਿੱਤਾ ਜਾਂਦਾ ਆ, ਪਰ ਬੰਦਿਆਂ ਦੇ ਅਧੀਨ ਆ। ਜਿਵੇਂ ਲੋਹੜੀ ਦਾ ਤਿਉਹਾਰ ਹੁੰਦਾ ਆ, ਉਹਦੇ ਵਿੱਚ ਮੁੰਡਿਆਂ ਦੀ ਜ਼ਿਆਦਾ ਵੈਲਿਊ ਹੁੰਦੀ ਆ, ਉਹਦੇ ਵਿੱਚ ਉਹਨਾਂ ਦਾ ਹੀ ਜਿਹੜਾ ਗੁਣਗਾਨ ਹੁੰਦਾ ਆ, ਉਹੀ ਜਿਹੜੇ ਆ ਉਹ ਜਿਹੜੇ ਮਨਾਏ ਜਾਂਦੇ ਲੋਹੜੀ ਦੇ ਤਿਉਹਾਰ, ਭੰਗੜੇ ਪੈਂਦੇ, ਸ਼ਰਾਬਾਂ ਪੀਣੀ ਚੱਲਦੀਆਂ ਆ, ਮਠਿਆਈਆਂ ਵੰਡੀਆਂ ਜਾਂਦੀਆਂ ਆ, ਪਰ ਕੁੜੀਆਂ ਲਈ ਕੁਝ ਨਹੀਂ। ਛੋਟੀ ਬੱਚੀ ਪੰਘੂੜੇ 'ਤੇ ਪਈ ਵੀ ਉਹਦਾ ਕੋਈ ਕਸੂਰ ਨਹੀਂ ਹੁੰਦਾ। ਇੱਕ ਅਹਿਸਾਸ ਮਤਲਬ ਕਿ ਜੰਮਦੀ ਨੂੰ ਕਿ ਤੇਰੀ ਜਿਹੜੀ ਵੈਲਿਊ ਆ ਉਹ ਕੋਈ ਖਾਸ ਨਹੀਂ ਹੈਗੀ। ਰੱਖੜੀ ਦਾ ਤਿਉਹਾਰ, ਕੁੜੀ ਆਪਣੀ ਹਿਫਾਜ਼ਤ ਦੇ ਲਈ ਜੋ ਪਰੰਪਰਾ ਬਣੀ ਹੋਈ ਹੈ ਪਹਿਲਾਂ, ਹੁਣ ਬੇਸ਼ੱਕ ਅਸੀਂ ਉਹਨੂੰ ਪਿਆਰ ਦਾ ਨਾਮ ਦਈਏ, ਪਰ ਉਹ ਇਸੇ ਕਰਕੇ ਆ ਕਿ ਵੀ ਮੇਰੀ ਰਾਖੀ ਦੇ ਲਈ ਮੇਰਾ ਵੀਰ ਆ, ਉਹਦੇ ਗੁੱਟ 'ਤੇ ਜਿਹੜੀ ਆ ਉਹ ਰੱਖੜੀ ਬੰਨ੍ਹਦੀ ਆ ਕਿ ਤੂੰ ਅਧੀਨ ਆ ਆਪਣੇ ਵੀਰ ਦੇ, ਵੀਰ ਤੋਂ ਹਰੇਕ ਸਹਾਇਤਾ ਲੈਣੀ ਆ। ਕਰਵਾ ਚੌਥ ਪਤਨੀ ਆਪਣੇ ਪਤੀ ਲਈ ਜਿਹੜੀ ਆ ਉਹ ਵਰਤ ਰੱਖਦੀ ਆ, ਉਹਦੀ ਲੰਬੀ ਉਮਰ ਦੀ ਕਾਮਨਾ ਕਰਦੀ ਆ। ਅਤੇ ਹੋਰ ਵੀ ਤਿਉਹਾਰ ਦੇਖਿਓ, ਕਿਤੇ ਨਾ ਕਿਤੇ ਇਹ ਅਹਿਸਾਸ ਹੁੰਦਾ ਜਿਵੇਂ ਬੰਦਿਆਂ ਦੁਆਰਾ ਹੀ ਸਾਰੇ ਚਲਾਏ ਜਾ ਰਹੇ ਆ, ਸਭ ਕੁਛ ਜਿਹੜਾ ਉਹ ਬੰਦਿਆਂ ਦੁਆਰਾ ਹੀ ਇੱਥੇ ਬਣਾਇਆ ਜਾਂਦਾ, ਕੀਤਾ ਜਾਂਦਾ ਆ।
ਗੁਲਾਮੀ ਦੀ ਨਿਸ਼ਾਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਅਤੇ ਮੋਸਟਲੀ ਜਿਹੜੇ ਔਰਤਾਂ ਦੇ ਗਹਿਣੇ ਆ, ਉਹ ਸਾਰੇ ਗੁਲਾਮੀ ਦੇ ਪ੍ਰਤੀਕ ਵਜੋਂ, ਜੋ ਪਹਿਲੇ ਸਮਿਆਂ ਦੇ ਵਿੱਚ ਗੁਲਾਮ ਹੁੰਦੇ ਸੀਗੇ, ਉਹਨਾਂ ਦੇ ਪੈਰਾਂ ਵਿੱਚ ਬੇੜੀਆਂ, ਹੱਥਾਂ 'ਚ ਹੱਥਕੜੀਆਂ ਉਹ ਪਾਈਆਂ ਜਾਂਦੀਆਂ ਸੀ, ਕੰਨਾਂ 'ਚ ਬਾਲੇ ਪਾਏ ਜਾਂਦੇ ਸੀ ਵੱਡੇ ਵੱਡੇ, ਅਤੇ ਨੱਕ ਵਿੱਚ ਨੱਥਾਂ ਪਾਈਆਂ ਜਾਂਦੀਆਂ ਸੀ, ਜੰਜੀਰਾਂ ਪਾਈਆਂ ਜਾਂਦੀਆਂ ਸੀ ਗਲਾਂ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਘੁੰਮ ਘੁਮਾ ਕੇ ਸੋਹਣਾ ਰੂਪ ਧਾਰ ਕੇ ਔਰਤਾਂ ਦੇ ਗਹਿਣਿਆਂ ਦਾ ਰੂਪ ਬਣ ਗਈਆਂ। ਅਤੇ ਸਭ ਕੁਛ ਵਿਆਹ ਤੋਂ ਬਾਅਦ ਜਿਹੜਾ ਉਹ ਬੰਦੇ ਦਾ ਇੱਕ ਉਹਦੀ ਅਧੀਨਗੀ, ਉਹਦੀ ਗੁਲਾਮੀ ਦੇ ਵਿੱਚ ਔਰਤ ਜਿਹੜੀ ਆ ਉਹ ਜ਼ਿੰਦਗੀ ਪੂਰੀ ਦੀ ਪੂਰੀ ਤਮਾਮ ਗੁਜ਼ਾਰ ਲੈਂਦੀ ਆ। ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਚੱਲਣਾ ਤਾਂ ਵੈਸੇ ਉਸੇ ਤਰ੍ਹਾਂ ਸਮਾਜ ਨੇ ਜਿਵੇਂ ਸ਼ੁਰੂ ਤੋਂ ਹੁਣ ਤੱਕ ਚੱਲਦਾ ਆ ਰਿਹਾ, ਅੱਗੇ ਵੀ ਚੱਲਦਾ ਜਾਣਾ ਆ, ਪਰ ਇਹ ਗੱਲਾਂ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ। ਮੈਂ ਨਹੀਂ ਕਹਿੰਦਾ ਕਿ ਆਪਾਂ ਕੋਈ ਇੱਦਾਂ ਦਾ ਕੁਛ, ਹਾਂ, ਪਰ ਮਨ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਉਹ ਖਿਆਲ ਜ਼ਰੂਰ ਉਤਪੰਨ ਹੁੰਦੇ ਆ। ਸੋਚੀਏ, ਵਿਚਾਰੀਏ ਅਤੇ ਸਮਾਜ ਨੂੰ ਸੋਹਣਾ ਬਣਾਈਏ, ਔਰਤਾਂ ਨੂੰ ਆਜ਼ਾਦੀ ਦੇਈਏ, ਉਸ ਗੁਲਾਮੀ ਦੇ ਅਹਿਸਾਸ ਤੋਂ ਛੁਟਕਾਰਾ ਦੇਈਏ ਅਤੇ ਉਹ ਵੀ ਆਜ਼ਾਦਾਨਾ ਤਰੀਕੇ ਦੇ ਨਾਲ ਆਪਣੇ ਭਵਿੱਖ ਬਾਰੇ, ਇਸ ਧਰਤੀ 'ਤੇ ਰਹਿਣ ਦਾ, ਇਸ ਦੁਨੀਆ ਦੇ ਵਿੱਚ ਵਿਚਰਨ ਦਾ ਆਪਣਾ ਜਿਹੜਾ ਆ ਉਹ ਆਨੰਦ ਮਾਣ ਸਕਣ, ਖੁੱਲ੍ਹ ਕੇ ਜੀ ਸਕਣ। ਅਤੇ ਇਸ ਵੀਡੀਓ ਬਣਾਉਣ ਦਾ ਸਿਰਫ ਇੰਨਾ ਕੁ ਛੋਟਾ ਜਿਹਾ ਮਕਸਦ ਆ। ਤੁਸੀਂ ਵੀਡੀਓ ਨੂੰ ਪਿਆਰ ਦਿੰਦੇ, ਰੱਬ ਰਾਖਾ, ਖੁਦਾ ਹਾਫਿਜ਼, thank you.